ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਪੰਦਰਾਂ ਹਜ਼ਾਰ ਸੱਤ ਸੌ ਅਠਵੰਜਾ ਆਫ ਵੀਹ ਸੌ ਚੌਵੀ ਸੰਬੰਧੀ ਲੱਗੀ ਇੱਕ C O C P ਸੈਂਤੀ ਸੌ ਤਿਹੱਤਰ ਆਫ ਵੀਹ ਸੌ ਪੱਚੀ ਦੀ ਤੇਰਾਂ ਗਿਆਰਾਂ ਪੱਚੀ ਨੂੰ ਹੋਣ ਵਾਲੇ ਫੈਸਲੇ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਮਿਸਿਸ ਜਸਟਿਸ ਸੁਦੀਪਤੀ ਸ਼ਰਮਾ ਦੁਆਰਾ C W P ਪੰਦਰਾਂ ਹਜ਼ਾਰ ਸੱਤ ਸੌ ਅਠਵੰਜਾ ਆਫ ਵੀਹ ਸੌ ਚੌਵੀ ਸੰਬੰਧੀ ਲੱਗੀ ਇੱਕ C O C P ਸੈਂਤੀ ਸੌ ਤਿਹੱਤਰ ਆਫ ਵੀਹ ਸੌ ਪੱਚੀ ਦਾ ਫੈਸਲਾ ਸੁਣਾ ਕੇ ਇਸ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ। ਗੌਰ ਮਤਲਬ ਹੈ ਕਿ C W P ਪੰਦਰਾਂ ਹਜ਼ਾਰ ਸੱਤ ਸੌ ਅਠਵੰਜਾ ਆਫ ਵੀਹ ਸੌ ਚੌਵੀ ਸੰਬੰਧੀ ਮਿਤੀ ਬਾਰਾਂ ਸੱਤ ਵੀਹ ਸੌ ਚੌਵੀ ਨੂੰ ਦਿੱਤੇ ਗਏ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਾ ਕੀਤੇ ਜਾਣ ਵਿਰੁੱਧ C O C P number ਸੈਂਤੀ ਸੌ ਤਿਹੱਤਰ ਆਫ ਵੀਹ ਸੌ ਪੱਚੀ ਲਗਾਈ ਗਈ ਸੀ। ਇਹ ਰਿਟ ਸੋਮਦੱਤ ਦਾਇਦ and others versus Alok Shekhar I A S ਵਿਰੁੱਧ ਵੀਹ ਸੌ ਚੌਵੀ ਵਿੱਚ ਲਗਾਈ ਗਈ ਸੀ, ਜਿਸ ਦਾ ਫੈਸਲਾ ਬਾਰਾਂ ਸੱਤ ਵੀਹ ਸੌ ਚੌਵੀ ਨੂੰ ਦਿੱਤਾ ਗਿਆ ਸੀ। ਇਸ ਫੈਸਲੇ ਦੇ ਮੁੱਖ ਅੰਸ਼ ਇਹ ਸਨ। ਰਿਸਪੋਂਡੈਂਟ ਦੇ ਐਡਵੋਕੇਟਸ ਨੇ ਕਿਹਾ ਸੀ ਕਿ ਜੇਕਰ ਪਟੀਸ਼ਨਰਸ ਦਾ ਡੀਏ ਸੰਬੰਧੀ ਕਲੇਮ ਸਹੀ ਪਾਇਆ ਜਾਂਦਾ ਹੈ ਤਾਂ ਤੇ ਉਹਨਾਂ ਦਾ ਹੱਕ ਬਣਦਾ ਹੈ, ਤਾਂ ਇਸ ਸੰਬੰਧੀ ਫੈਸਲਾ ਲੈਂਦੇ ਹੋਏ ਡੀਏ ਰਿਲੀਜ਼ ਕਰ ਦਿੱਤਾ ਜਾਵੇਗਾ, ਨਹੀਂ ਤਾਂ ਇਸ ਬਾਰੇ ਜਾਇਜ਼ ਕਾਰਨਾਂ ਦਾ ਵਰਣਨ ਕਰਦੇ ਹੋਏ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਜਾਣਗੇ। ਇਸ ਦੇ ਨਾਲ ਰਿਟ ਡਿਸਪੋਜ਼ ਆਫ ਕਰ ਦਿੱਤੀ ਗਈ ਸੀ। ਪਰੰਤੂ ਹੁਣ ਇੱਕ C O C P number ਸੈਂਤੀ ਸੌ ਤਿਹੱਤਰ ਆਫ ਵੀਹ ਸੌ ਪੱਚੀ ਲਗਾ ਕੇ ਤੇ ਇਸ ਦੀ ਨਾਨ ਕੰਪਲਾਇੰਸ, ਯਾਨੀ ਕਿ ਮਾਣਯੋਗ ਅਦਾਲਤ ਦੇ ਫੈਸਲੇ ਦੀ ਨਾਨ ਕੰਪਲਾਇੰਸ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ ਤੇ ਡਿਮਾਂਡ ਕੀਤੀ ਗਈ ਹੈ ਕਿ ਇਸ ਨੂੰ ਲਾਗੂ ਕਰਾਉਣ ਦੇ ਵਿੱਚ ਮਾਣਯੋਗ ਕੋਰਟ ਜੋ ਹੈ ਉਹ ਜ਼ਰੂਰੀ ਆਦੇਸ਼ ਦੇਵੇ। ਤਾਂ ਇਸ ਸੰਬੰਧੀ ਅਦਾਲਤ ਦੁਆਰਾ ਫੈਸਲਾ ਦਿੱਤਾ ਗਿਆ ਹੈ ਕਿ ਮਿਤੀ ਪੰਜ ਨੌ ਵੀਹ ਸੌ ਪੱਚੀ ਨੂੰ ਅਲੋਕ ਸ਼ੇਖਰ I A S, Additional Chief Secretary, Department of Finance ਦੁਆਰਾ ਇੱਕ ਰਿਟ ਨੰਬਰ ਪੰਦਰਾਂ ਹਜ਼ਾਰ ਸੱਤ ਸੌ ਅਠਵੰਜਾ ਵੀਹ ਸੌ ਚੌਵੀ ਦੀ ਕੰਪਲਾਇੰਸ ਸੰਬੰਧੀ ਇੱਕ ਐਫੀਡੇਵਿਟ ਸਬਮਿਟ ਕੀਤਾ ਗਿਆ ਸੀ, ਜਿਹਦੇ ਨਾਲ ਹੀ ਬਾਈ ਇੱਕ ਵੀਹ ਸੌ ਪੱਚੀ ਦੇ ਸਪੀਕਿੰਗ ਆਰਡਰ ਵੀ ਪੇਸ਼ ਕੀਤੇ ਗਏ ਸਨ। ਲਿਹਾਜ਼ਾ ਇਸ ਦੀ ਕੰਪਲਾਇੰਸ ਸਰਕਾਰ ਦੁਆਰਾ ਕਰ ਦਿੱਤੀ ਗਈ, ਯਾਨੀ ਕਿ ਇਹ ਕਹਿਣਾ ਹੈ ਜੋ ਐਡਵੋਕੇਟਸ ਰਿਸਪੋਂਡੈਂਟ ਦੇ ਹਨ, ਉਹਨਾਂ ਦਾ ਕਹਿਣਾ ਹੈ। ਇਸ ਤਰ੍ਹਾਂ ਕਰਕੇ C O C P number ਸੈਂਤੀ ਸੌ ਤਿਹੱਤਰ ਆਫ ਵੀਹ ਸੌ ਪੱਚੀ ਨੂੰ ਅਦਾਲਤ ਨੇ ਵੀ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ, ਪਰੰਤੂ ਇਸ ਦੇ ਨਾਲ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜੇਕਰ ਪਟੀਸ਼ਨਰਸ ਸਪੀਕਿੰਗ ਆਰਡਰ ਤੋਂ ਸੈਟੀਸਫਾਈ ਨਹੀਂ ਹਨ, ਤਾਂ ਫਿਰ ਉਹ ਕਾਨੂੰਨੀ ਪ੍ਰਕਿਰਿਆ ਦੁਆਰਾ ਇਸ ਨੂੰ ਚੈਲੰਜ ਵੀ ਕਰ ਸਕਦੇ ਹਨ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੀ ਪਟੀਸ਼ਨਰਸ ਇਸ ਦੇ ਨਾਲ ਸਹਿਮਤ ਹਨ, ਤੇ ਜੇਕਰ ਸਹਿਮਤ ਹਨ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਚਾਰਾਜੋਈ ਕਰਦੇ ਹੋਏ, ਯਾਨੀ ਕਿ ਇਹ ਜੋ ਸਪੀਕਿੰਗ ਆਰਡਰਸ ਜਾਰੀ ਕੀਤੇ ਗਏ ਹਨ ਸਰਕਾਰ ਦੁਆਰਾ, ਇਸ ਨੂੰ ਇੱਕ ਵਾਰ ਫਿਰ ਅਦਾਲਤ ਦੇ ਵਿੱਚ ਚੈਲੰਜ ਕਰਕੇ ਆਪਣੇ ਹੱਕ ਦੀ ਪ੍ਰਾਪਤੀ ਵਾਸਤੇ ਚਾਰਾਜੋਈ ਕੀਤੀ ਜਾ ਸਕਦੀ ਹੈ। ਹੁਣ ਭਵਿੱਖ ਦੇ ਵਿੱਚ ਕੀ ਵਾਪਰਦਾ ਹੈ, ਇਸ ਦਾ ਪਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਲੱਗੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।